ਭਾਈ Amritpal ਸਿੰਘ Mehron, ਮੈਨੂੰ ਨਹੀਂ ਪਤਾ ਉਹ ਕਿੱਥੇ ਆ, ਕਿੱਥੇ ਨਹੀਂ, ਬਟ ਮੈਂ ਬਹੁਤ ਸੁਣਿਆ ਉਹਨਾਂ ਬਾਰੇ ਵੀ ਉਹ ਇਨਸਾਫ ਦਿਵਾਉਂਦੇ ਆ, ਹਮੇਸ਼ਾ ਸੱਚਾਈ ਦੇ ਨਾਲ ਖੜਦੇ ਆ। ਜੇ ਮੇਰੀ ਬੇਨਤੀ ਆ ਵੀ ਜੇ ਇਹ ਵੀਡੀਓ ਉਹਨਾਂ ਤੱਕ ਪਹੁੰਚ ਰਹੀ ਆ ਤਾਂ ਪਲੀਜ਼ ਮੈਨੂੰ ਇਨਸਾਫ ਦਿਵਾਇਆ ਜਾਵੇ। ਮੈਨੂੰ ਨਹੀਂ ਪਤਾ ਉਹ ਕਿੱਥੇ ਆ ਇਸ ਟਾਈਮ, ਕਿੱਦਾਂ ਆ, because ਮੈਨੂੰ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ। ਮੇਰੀ ਨਹੀਂ ਸੁਣਵਾਈ ਹੋਈ, ਮੈਂ ਬਹੁਤ ਰੋਈ ਉੱਥੇ ਜਾ ਜਾ ਕੇ।
Uppal Farm ਵਾਲੀ ਕੁੜੀ ਦੀ ਸੋਸ਼ਲ ਮੀਡੀਆ ਦੇ ਉੱਪਰ ਉਸਦੇ ਮੰਗੇਤਰ ਦੁਆਰਾ ਹੀ ਵੀਡੀਓ ਨੂੰ ਬਣਾ ਕੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਕਰ ਦਿੱਤਾ, ਜਿਸ ਤੋਂ ਬਾਅਦ ਅੱਜ ਉਸਦੀ ਇੱਕ ਇੰਟਰਵਿਊ ਆਈ ਹੈ, ਜਿਸ ਦੇ ਵਿੱਚ ਉਸਨੇ ਸਾਰੀਆਂ ਗੱਲਾਂ ਦੇ ਖੁਲਾਸੇ ਕੀਤੇ ਨੇ ਕਿ ਇਸਨੇ ਮੇਰੇ ਨਾਲ ਧੱਕੇ ਨਾਲ ਇਹ ਵੀਡੀਓ ਬਣਾਈ ਸੀ ਤੇ ਮੈਨੂੰ ਬਲੈਕਮੇਲ ਵੀ ਕਰਦਾ ਰਿਹਾ ਤੇ ਮੈਨੂੰ ਚੈਟ ਦੇ ਵਿੱਚ ਬਹੁਤ ਗਲਤ ਮਲਤ ਵੀ ਬੋਲਦਾ ਹੁੰਦਾ ਸੀ। ਮੈਨੂੰ ਇਹ ਹੁੰਦਾ ਸੀ ਕਿ ਇਹ ਮੇਰਾ ਮੰਗੇਤਰ ਹੈਗਾ ਤੇ ਮੇਰੀ ਸਾਰੀ ਲਾਈਫ ਇਸੇ ਨਾਲ ਹੀ ਲੰਘਣੀ ਆ। ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਗੌਰੀ ਨੇ ਕਿਹਾ ਕਿ ਮੈਂ ਪੁਲਿਸ ਸਟੇਸ਼ਨ ਵੀ ਗਈ ਸੀ ਤੇ ਉੱਥੇ ਮੇਰੀ ਸੁਣਵਾਈ ਨਹੀਂ ਹੋਈ, ਉਲਟਾ ਮੇਰੇ ਤੇ ਹੀ ਸ਼ੱਕ ਕੀਤਾ ਗਿਆ, ਉਹਨਾਂ ਤੇ ਕੋਈ ਵੀ ਕੇਸ ਨਹੀਂ ਹੋਇਆ। ਗੌਰੀ ਨੇ ਚੱਲਦੀ ਇੰਟਰਵਿਊ ਦੇ ਵਿੱਚ ਹੱਥ ਜੋੜ ਕੇ ਭਾਈ Amritpal ਸਿੰਘ Mehron ਨੂੰ ਰਿਕੁਐਸਟ ਕੀਤੀ ਕਿ ਤੁਸੀਂ ਜਿੱਥੇ ਵੀ ਹੋ, ਜਿਵੇਂ ਮਰਜ਼ੀ ਹੋ, ਮੈਨੂੰ ਇਨਸਾਫ ਜ਼ਰੂਰ ਦਿਵਾਓ, ਕਿਉਂਕਿ ਮੇਰੀ ਇੱਥੇ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਮੈਨੂੰ ਪਤਾ ਕਿ ਤੁਸੀਂ ਹੀ ਇੱਕ ਇਨਸਾਫ ਦਿਵਾ ਸਕਦੇ ਹੋ। ਭਾਈ Amritpal ਸਿੰਘ Mehron ਕਮਲ ਕੌਰ ਦੇ ਕੇਸ ਤੋਂ ਬਾਅਦ ਲਾਪਤਾ ਨੇ, ਉਹਨਾਂ ਦਾ ਕੋਈ ਪਤਾ ਨਹੀਂ ਉਹ ਕਿੱਥੇ ਨੇਗੇ। ਤੇ ਹੁਣ ਗੌਰੀ ਨੇ ਵੀ ਹੱਥ ਜੋੜ ਕੇ ਅਪੀਲ ਕੀਤੀ ਹੈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ। ਤੇ ਹੁਣ ਲੋਕ ਕਮੈਂਟਾਂ 'ਚ ਕਹਿੰਦੇ ਪਏ ਨੇ ਕਿ ਉਦੋਂ ਭਾਈ Amritpal ਸਿੰਘ Mehron ਦੇ ਹੱਕ ਦੇ ਵਿੱਚ ਕੋਈ ਨਹੀਂ ਬੋਲਿਆ, ਉਸ ਨੂੰ ਮਾੜਾ ਕਹਿੰਦੇ ਸੀਗੇ ਕਿ ਇਹ ਕਾਨੂੰਨ ਆਪਣੇ ਹੱਥ ਦੇ ਵਿੱਚ ਲੈਂਦਾ ਹੈਗਾ, ਪਰ ਹੁਣ ਕਾਨੂੰਨ ਤਾਂ ਕੋਈ ਹੱਥ ਦੇ ਵਿੱਚ ਨਹੀਂ ਲੈ ਰਿਹਾ, ਪਰ ਕਾਨੂੰਨ ਆਪਣਾ ਕੰਮ ਵੀ ਨਹੀਂ ਕਰ ਰਿਹਾ, ਉਸ ਕੁੜੀ ਨੂੰ ਇਨਸਾਫ ਨਹੀਂ ਦਿਵਾ ਰਿਹਾ। ਬਾਕੀ ਤੁਸੀਂ ਇਹਨਾਂ ਗੱਲਾਂ ਬਾਰੇ ਕੀ ਸੋਚਦੇ ਹੋ, ਕਮੈਂਟਾਂ 'ਚ ਆਪਣੀ ਵਿਚਾਰ ਸਾਂਝੇ ਜ਼ਰੂਰ ਕਰਿਓ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।